ਉਹ ਸਿੰਘ ਗੜਕਦਾ ਜਕਾਰਾ ਲਾ ਕੇ ਚੱਲਿਆ, ਪੁੱਤ ਗੁਰਾਂ ਨੇ ਸੀ ਥਾਪੜਾ ਦੇ ਕੱਲਿਆ, ਰਾਣੇ ਜੂਝਦੇ ਨੂੰ।
ਦਿਖਾਵੇ ਵਾਸਤੇ ਵੀ ਸੇਵਾ ਬਾਈ ਜੀ ਸੌਖੀ ਨਹੀਂ ਹੈ, ਇਹ ਦਿਖਾਵਾ ਕਰਨਾ ਵੀ ਸੌਖਾ ਨਹੀਂ।
ਦੰਦ ਦੁਖ ਰਹੇ?
ਮਾਤਾ ਜੀ, ਤੁਸੀਂ ਹੱਸਦੇ ਘੱਟ ਹੋ ਤਾਂ ਇਹ ਦਿੱਕਤ ਹੈ। ਤੁਸੀਂ ਹੱਸਿਆ ਕਰੋ ਥੋੜਾ ਜਿਹਾ, ਤਾਂ ਦਿੱਕਤ ਠੀਕ ਹੋਏਗੀ। ਕੱਲੀ ਦਵਾਈਆਂ ਨਾਲ ਨਹੀਂ ਸਰਨਾ, ਦੁੱਖ ਤਾਂ ਆ ਹੀ ਗਿਆ, ਉਹਨਾਂ ਨੂੰ ਹੰਢਾ ਹੀ ਲਈਏ। ਹਾਲਾਂਕਿ ਸਾਡੇ ਲਈ ਬੋਲਣਾ ਬੜਾ ਸੌਖਾ ਹੈ, ਤੁਸੀਂ ਹੰਢਾ ਰਹੇ ਹੋ, ਪਰ ਹੁਣ ਉਹਦੇ ਅੱਗੇ ਕੋਈ ਜ਼ੋਰ ਵੀ ਨਹੀਂ।
ਸਾਡੇ ਬਾਗ ਸਾਡੇ ਡੈਡੀ ਜੀ ਦੀ ਡੈਥ ਹੋਈ ਤੇ ਅਸੀਂ ਕੱਲ ਕੱਲ ਅਖੰਡ ਪਾਠ ਧਰਾਉਣਾ ਸੀ।
ਕੱਲ ਨਾ ਅਸੀਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਆ ਬੋਟ ਤੋਂ ਉਤਰਿਆ ਸੀ ਮੈਂ ਪਾਣੀ 'ਚ, ਤਾਂ ਕੁਝ ਲੋਕਾਂ ਨੇ ਨਾ ਘਰ ਬੈਠੇ ਮੈਨੂੰ ਟਿੱਚਰ ਮਾਰੀ ਕਿ ਚੰਗਾ ਭਲਾ ਬੋਟ 'ਚ ਬੈਠਾ ਸੀ, ਥੱਲੇ ਜਾਣ ਦੀ ਕੀ ਲੋੜ ਸੀ। ਘਰ ਬੈਠ ਏਸੀ 'ਚ ਕਮੈਂਟ ਕਰਨ ਵਾਲੇ ਵੀਰਾਂ ਨੂੰ ਮੈਂ ਦੱਸ ਦਵਾਂ, ਜਦੋਂ ਬੋਟ ਚੱਲਦੀ ਹੈ ਨਾ ਤਾਂ ਥੱਲੇ ਝੋਨਾ ਫਸ ਜਾਂਦਾ, ਤਾਂ ਜਿਹਦੇ ਕਰਕੇ ਉੱਤਰ ਕੇ ਬੋਟ ਖਿੱਚਣੀ ਵੀ ਪੈਂਦੀ ਹੈ ਤੇ ਤੇ ਢੂਈ ਤੇ ਝਰੀਟਾਂ ਵੀ ਪੈ ਜਾਂਦੀਆਂ ਬਾਈ ਜੀ। ਚਲੋ ਕੁਝ ਤਾਂ ਲੋਕ ਕਹੇਂਗੇ ਘਰ ਬੈਠੇ। ਸਾਡੀ ਟੀਮ ਨੂੰ ਇੰਨਾ ਕੁ ਸਕੂਨ ਹੈ ਕਿ ਆ ਦੋ ਮਹੀਨੇ ਦਾ ਬੱਚਾ ਨਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਿਮਾਰ ਸੀ ਤੇ ਦਵਾਈ ਨਹੀਂ ਪਹੁੰਚੀ ਸੀ, ਤਾਂ ਇੱਕ ਜ਼ਰੀਆ ਨੇ ਦਵਾਈ ਪਹੁੰਚਾਤੀ, ਭਾਵੇਂ ਰਾਤ ਦੇ ਬਾਰਾਂ ਵਜਣ ਭਾਵੇਂ ਸਵੇਰੇ ਪੰਜ ਵਜੇ ਨਿਕਲਣਾ ਪਵੇ। ਮੈਨੂੰ ਲੱਗਦਾ ਇਹੀ ਬੜੀ ਵੱਡੀ ਖੁਸ਼ੀ ਹੈ ਸਾਡੇ ਵਾਸਤੇ। ਬਾਕੀ ਮੈਂ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਸੇਵਾ ਭਾਵੇਂ ਦੋ ਦਿਨ ਰੁੱਕ ਕੇ ਕਰ ਆਇਓ, ਪਰ ਜਾ ਕੇ ਪਹਿਲਾਂ ਗਰਾਊਂਡ ਤੇ ਅਸੈਸਮੈਂਟ ਕਰਕੇ ਜ਼ਰੂਰ ਆਓ ਕਿ ਲੋੜ ਕੀ ਚੀਜ਼ਾਂ ਦੀ ਹੈ। ਐਵੇਂ ਜਾ ਕੇ ਉੱਥੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਕਿ ਦਾਨ ਖਰਾਬ ਹੋ ਰਿਹਾ ਜਾਂ ਗਲਤ ਜਗ੍ਹਾ ਲੱਗ ਰਿਹਾ। ਇਹ ਸੇਵਾ ਕੱਲੀ ਦੋ ਦਿਨਾਂ ਦੀ ਜਜ਼ਬਾਤੀ ਹੋ ਕੇ ਖਤਮ ਹੋਣ ਵਾਲੀ ਨਹੀਂ ਹੈ, ਇਹ ਛੇ ਮਹੀਨੇ ਸਾਲ ਚੱਲਣੀ ਹੈ। ਤਾਂ ਸਾਡੀ ਕੋਸ਼ਿਸ਼ ਹੈ ਕਿ ਪਿੰਡਾਂ ਦੇ ਸਰਪੰਚਾਂ ਨਾਲ ਕੰਟੈਕਟ ਕਰਕੇ ਸਿੱਧੀ ਲੋੜਵੰਦ ਤੱਕ ਹੀ ਸੇਵਾ ਪਹੁੰਚਾਈ ਜਾਵੇ। ਉਹਦਾ ਕੋਈ ਫਾਇਦਾ ਨਹੀਂ ਆਪਣੀ ਰੀਲਾਂ ਫੋਟੋਆਂ ਦੇ ਚੱਕਰ ਦੇ ਵਿੱਚ ਸਮਾਨ ਵੇਸਟ ਕਰੀ ਜਾਓ ਤੇ ਜਿਹੜੀ ਚੀਜ਼ ਦੀ ਲੋੜ ਹੀ ਨਹੀਂ ਉਹ ਭੇਜੀ ਜਾਓ। ਬਾਕੀ ਏਕ ਜ਼ਰੀਆ ਫਾਊਂਡੇਸ਼ਨ ਦਵਾਈਆਂ ਦਾ ਲੰਗਰ ਲਗਾਉਂਦੀ ਰਹੇਗੀ ਜਦੋਂ ਤੱਕ ਲੋੜ ਰਹੇਗੀ। ਜਿਨ੍ਹਾਂ ਨੇ ਵੀ ਸੇਵਾ ਕਰਨੀ ਉੱਪਰ ਨੰਬਰ ਦਿੱਤਾ ਹੋਇਆ ਛਿਆਨਵੇਂ ਅਠਾਸੀ ਜ਼ੀਰੋ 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 ਚੁਹੱਤਰ। ਵੀਡੀਓ ਸ਼ੇਅਰ ਕਰ ਦਿਓ।
ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ ਕਾਲਜੇ ਤੇ ਮੈਂ ਬਣ ਕੇ ਬੋਲਾਂ। ਕੀ ਪੰਜਾਬ ਵਰਗੀਏ ਬੋਲੀ ਪਰ ਪਰ ਕੇ ਹੱਟ ਕੋਲੇ, ਮੇਰੀ ਹਿੱਕ ਤੇ ਦਿੱਲੀਏ ਨੀ ਨੀ ਤੂੰ ਹੋਰ ਮਾਂ।
ਜ਼ਰੂਰੀ ਬੇਨਤੀ ਸੰਗਤ ਜੀ, ਇਹਨੂੰ ਸ਼ੇਅਰ ਕਰਿਓ। ਅੱਜ ਏਕ ਜ਼ਰੀਆ ਫਾਊਂਡੇਸ਼ਨ ਦੀਆਂ ਟੀਮਾਂ ਮੈਡੀਕਲ ਸੇਵਾਵਾਂ ਲੈ ਕੇ ਡਾਕਟਰਸ ਦੇ ਨਾਲ ਗੁੱਜਰਪੁਰਾ, ਡੇਰਾ ਬਾਬਾ ਨਾਨਕ, ਅਜਨਾਲੇ ਪਹੁੰਚ ਰਹੀਆਂ ਨੇ। ਚਾਰ ਸਤੰਬਰ ਹੈ ਅੱਜ, ਬਾਰਾਂ ਸਾਢੇ ਬਾਰਾਂ ਤੱਕ ਟੀਮਾਂ ਉੱਥੇ ਪਹੁੰਚ ਜਾਣਗੀਆਂ। ਉੱਥੇ ਦੇ ਗੁਰੂ ਘਰ ਜਾ ਕੇ ਸਾਡੀਆਂ ਟੀਮਾਂ ਇਹ ਸੇਵਾ ਨਿਭਾਉਣਗੀਆਂ। ਤੇ ਜਰੂਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਲੋਕ ਇਸ ਚੀਜ਼ ਦਾ ਫਾਇਦਾ ਲੈ ਸਕਣ। ਤੇ ਕੋਈ ਵੀ ਕੰਟਰੀਬਿਊਸ਼ਨ ਪਾਉਣ ਵਾਸਤੇ ਸਾਨੂੰ ਛਿਆਨਵੇਂ ਅਠਾਸੀ ਜ਼ੀਰੋ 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 ਚੁਹੱਤਰ ਤੇ ਤੁਸੀਂ WhatsApp ਕਰ ਸਕਦੇ ਹੋ। ਸਾਡੀ ਕੋਸ਼ਿਸ਼ ਹੈ ਕਿ ਗਿਆਰਾਂ ਸੌ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਪਿੰਡਾਂ ਦੇ ਹੜ੍ਹ ਪੀੜਤ, ਉਹਨਾਂ ਦੇ ਵਿੱਚ ਪਹੁੰਚ ਕੇ ਮੈਡੀਕਲ ਟੀਮਾਂ ਅਲੱਗ-ਅਲੱਗ ਗਰੁੱਪ ਬਣਾ ਕੇ ਡਾਕਟਰ ਦੀ ਸਹਾਇਤਾ ਨਾਲ ਅਸੀਂ ਸੇਵਾਵਾਂ ਜ਼ਰੂਰ ਨਿਭਾਵਾਂਗੇ। ਧੰਨਵਾਦ ਜੀ।
ਇਸ ਚੀਜ਼ ਦੀ ਹੈ ਸਭ ਤੋਂ ਜ਼ਿਆਦਾ ਲੋੜ ਇੱਥੇ। ਬਿਨਾਂ ਅਸੈਸਮੈਂਟ ਤੋਂ, ਬਿਨਾਂ ਦੇਖੇ ਗਰਾਊਂਡ ਜ਼ੀਰੋ ਦੀ ਰਿਪੋਰਟ ਤੋਂ ਕੋਈ ਫਾਇਦਾ ਨਹੀਂ ਸੇਵਾ ਕਰਨ ਦਾ। ਉਹ ਗੱਲ ਵਧੀਆ ਕਿ ਅੱਜ ਪੰਜਾਬ ਚੋਂ ਬਾਹਰੋਂ ਵੀ ਲੋਕ ਬਹੁਤ ਜ਼ਿਆਦਾ ਫੋਨ ਕਾਲ ਕਰ ਰਹੇ ਨੇ। ਅੱਜ ਮੈਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣਾ, ਆਹ ਸੁਣਿਓ। ਇਹ ਬੰਦਾ ਹਰਿਆਣੇ ਤੋਂ ਟਰੱਕ ਲੈ ਕੇ ਚੱਲ ਪਿਆ, ਇਹ ਨਹੀਂ ਪਤਾ ਪਰ ਦੇਣੇ ਕਿੱਥੇ ਆ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਠੀਕ ਹੈ, ਤੁਹਾਡੇ ਜਜ਼ਬਾਤਾਂ ਨੂੰ ਅਸੀਂ ਸਮਝਦੇ ਹਾਂ ਕਿ ਪੰਜਾਬ ਹਮੇਸ਼ਾ ਹੀ ਲੋਕਾਂ ਦੀ ਪੀੜਾਂ ਦੇ ਵਿੱਚ ਖੜਦਾ ਆਇਆ। ਅੱਜ ਪੰਜਾਬ ਨੂੰ ਜੇ ਲੋੜ ਹੈ ਤਾਂ ਪੰਜਾਬ ਨੂੰ ਮੰਗਣਾ ਨਾ ਪਵੇ ਕਿ ਖੜੋ ਸਾਡੇ ਨਾਲ ਆ ਕੇ। ਇਹ ਆਪਣਾ ਫਰਜ਼ ਹੈ, ਇਨਸਾਨੀਅਤ ਦੇ ਨਾਤੇ ਫਰਜ਼ ਹੈ ਯਾਰ ਕਿ ਦੁਨੀਆ 'ਚ ਜੇ ਕਿਤੇ ਵੀ ਕੋਈ ਆਫਤ ਆਉਂਦੀ ਹੈ, ਆਲੇ ਦੁਆਲੇ ਜੇ ਕਿਤੇ ਨੇੜੇ ਤੇੜੇ ਕਿਸੇ ਨੂੰ ਪਤਾ ਲੱਗਦਾ ਹੈ ਕਿ ਕੋਈ ਮਦਦ ਚਾਹੀਦੀ ਕਿਸੇ ਨੂੰ, ਤਾਂ ਪਹੁੰਚਣਾ ਚਾਹੀਦਾ। ਤਾਂ ਏਕ ਜ਼ਰੀਆ ਫਾਊਂਡੇਸ਼ਨ ਪਿਛਲੇ ਦਿਨਾਂ ਤੋਂ ਗਰਾਊਂਡ ਜ਼ੀਰੋ ਦੀ ਰਿਪੋਰਟ ਤੋਂ ਇਹ ਨੋਟਿਸ ਕਰਨ ਦੀ ਜਾਂ ਕਹਿ ਲਓ ਕਿ ਇਹ ਪਤਾ ਕਰ ਰਹੀ ਹੈ ਕਿ ਹਜੇ ਤਾਂ ਇਹ ਸੇਵਾ ਛੇ ਮਹੀਨੇ ਸਾਲ ਚੱਲਣੀ ਹੈ, ਹਜੇ ਥੱਕ ਨਾ ਜਾਇਓ ਪੰਜਾਬੀਓ, ਹਜੇ ਤੁਹਾਡੇ ਸਾਥ ਦੀ ਬਹੁਤ ਲੋੜ ਪੈਣੀ ਹੈ। ਲੋਕ ਲੋਕਾਂ ਨੂੰ ਇਨਫੈਕਸ਼ਨਾਂ ਬਹੁਤ ਹੋ ਰਹੀਆਂ ਨੇ, ਲੋਕ ਦਵਾਈਆਂ ਤੋਂ ਬਹੁਤ ਪੀੜਤ ਨੇ ਔਰ ਸਾਡੀਆਂ ਲਗਾਤਾਰ ਐਂਬੂਲੈਂਸਸ, ਦਵਾਈਆਂ, ਡਾਕਟਰਾਂ ਦੀ ਟੀਮ ਸਾਰੇ ਲੱਗੇ ਹੋਏ ਨੇ। ਸਵੇਰੇ ਸ਼ਾਮ ਕੋਈ ਕਿਸੇ ਏਰੀਏ 'ਚ ਜਾ ਰਿਹਾ, ਕੋਈ ਕਿਸੇ ਏਰੀਏ 'ਚ ਜਾ ਰਿਹਾ। ਤਾਂ ਅੱਜ ਮੈਂ ਆਪ ਖੁਦ ਹਰੀਕੇ ਪੱਤਨ ਵਾਲੇ ਸਾਈਡ ਤੇ ਲੋਕਾਂ ਨੂੰ ਮਿਲ ਕੇ ਆਇਆ। ਲੋਕ ਪਿਆਰ ਵੀ ਬਹੁਤ ਦੇ ਰਹੇ ਨੇ। ਆ ਸਾਨੂੰ ਇੰਨੇ ਅਨਮੁੱਲੇ ਜਿਹੜੇ ਗਹਿਣੇ ਸਰੋਪਿਆਂ ਦੇ ਰੂਪ ਦੇ ਵਿੱਚ ਲੋਕ ਦੇ ਰਹੇ ਨੇ। ਚਾਹ ਪਾਣੀ ਦਾ ਬੜਾ ਕਾਮਨ ਹੈ, ਲੋਕਾਂ ਦਾ ਪਿਆਰ ਹੀ ਬੜਾ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਬੜੀ ਸੋਚ ਸਮਝ ਕੇ ਸੇਵਾ ਭੇਜੋ। ਰਾਸ਼ਨ ਦੀ ਮੇਰੇ ਹਿਸਾਬ ਨਾਲ ਇੱਥੇ ਜਿਹੜੀ ਲੋੜ ਹੈ ਉਹ ਇੰਨੀ ਨਹੀਂ ਲੱਗ ਰਹੀ, ਕਿਉਂਕਿ ਕੋਈ ਟਰਾਲੀ ਟਰੈਕਟਰ ਲੈ ਕੇ ਆਉਂਦਾ ਤਾਂ ਲੋਕ ਜਿਹੜੇ ਆਊਟਰ ਤੇ ਖੜੇ ਨੇ ਉਹ ਪਹਿਲਾਂ ਹੀ ਮਤਲਬ ਇਦਾਂ ਲੱਗਦਾ ਕਿ ਜਿਵੇਂ ਪਤਾ ਨਹੀਂ ਕਿੰਨੀ ਕੁ ਭੁੱਖਮਰੀ ਪੈ ਗਈ ਹੁੰਦੀ, ਪਰ ਨਹੀਂ। ਤਾਂ ਮੈਂ ਇਹ ਸੋਚਿਆ ਕਿ ਪੰਜਾਬ ਦੇ ਸਰਪੰਚਾਂ ਨਾਲ ਕੰਟੈਕਟ ਕੀਤਾ ਜਾਵੇ। ਇੱਕ ਤਾਂ ਜਦੋਂ ਵੀ ਕਿਸੇ ਪਿੰਡ ਦਾ ਕੋਈ ਸਰਪੰਚ ਹੁੰਦਾ ਨਾ, ਉਹ ਸਹਿਮਤੀ ਨਾਲ ਬਣਦਾ, ਐਦਾਂ ਤਾਂ ਕੋਈ ਪ੍ਰਧਾਨ ਬਣਦਾ ਨਹੀਂ ਪਿੰਡ ਦਾ। ਤਾਂ ਉਹ ਸਰਪੰਚ ਨੂੰ ਪੁੱਛਿਆ ਜਾਵੇ ਕਿ ਤੈਨੂੰ ਆਪਣੇ ਕਹਿ ਲਓ ਕਿ ਸੱਚਾਈ ਦੇ ਹੁੰਦੇ ਹੋਏ ਸੱਚਾਈ ਦੇ ਨਾਲ ਦੱਸਣਾ ਕਿਹੜੇ ਘਰ ਨੂੰ ਕਿੰਨੀ ਲੋੜ ਹੈ ਤੇ ਕੀ ਲੋੜ ਹੈ। ਜਿਨ੍ਹਾਂ ਦੇ ਸੱਚੀ 'ਚ ਪਸ਼ੂ ਰੁੜ ਗਏ ਉਹਨਾਂ ਦੀ ਮਦਦ ਕਰੋ, ਜਿਹੜੇ ਐਵੇਂ ਹੀ ਕਹੀ ਜਾਂਦੇ ਸਾਡੇ ਪਸ਼ੂ ਰੁੜ ਗਏ ਜਾਂ ਬੜਾ ਕੁਝ ਚੱਲੀ ਜਾਂਦਾ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਪਤਾ। ਐਦਾਂ ਨਾ ਕਰੋ ਔਰ ਵੱਧ ਤੋਂ ਵੱਧ ਸਾਡੀ ਇਹ ਵੀਡੀਓ ਸ਼ੇਅਰ ਕਰੋ ਕਿ ਜੇ ਕਿਸੇ ਨੂੰ ਕੋਈ ਮੈਡੀਕਲ ਸੇਵਾ ਦੀ ਲੋੜ ਹੈ ਸਾਨੂੰ ਦੱਸੋ, ਕੋਈ ਤੁਹਾਡੇ ਮਰੀਜ਼ ਹੈ, ਕੋਈ ਕੁਛ ਹੈ, ਕਿਉਂਕਿ ਹੋਰ ਤਰ੍ਹਾਂ ਦੀ ਸੇਵਾ ਦਾ ਸਾਡੇ ਕੋਲ ਨਾ ਐਕਸਪੀਰੀਅੰਸ ਹੈ, ਨਾ ਮੈਂ ਉਹਦਾ ਦਾਅਵਾ ਕਰਦਾ ਕਿ ਉਹ ਮੈਂ ਕਰ ਸਕਦਾ। ਅਸੀਂ ਉਹ ਨਹੀਂ ਕਰ ਸਕਦੇ ਹਜੇ। ਜਿੰਨੇ ਕੁ ਗਰਾਊਂਡ ਤੇ ਜਿੰਨੀ ਕੁ ਸਾਨੂੰ ਮਹਾਰਾਜ ਨੇ ਸਮੱਤ ਬਖਸ਼ੀ ਸੀ ਕਰ ਰਹੇ ਹਾਂ। ਬਾਕੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਐਦਾਂ ਜਜ਼ਬਾਤੀ ਹੋ ਕੇ ਪੈਸੇ ਨਾ ਭੇਜੋ, ਸਮਾਨ ਨਾ ਭੇਜੋ। ਜਿਹੜੀਆਂ ਐਨਜੀਓਜ਼ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ ਨੇ, ਠੀਕ ਹੈ, ਰੀਲ ਵਾਲਾ ਵੀ ਟਾਈਮ ਚੱਲ ਰਿਹਾ ਕਿ ਚਲੋ ਲੋਕਾਂ ਨੇ ਇੱਕ ਪਾਣੀ ਦੀ ਬੋਤਲ ਦੇ ਕੇ ਵੀ ਮੇਰੇ ਵਰਗੇ ਨੇ ਫੋਟੋ ਕਰਾਣੀ, ਦੱਸਣਾ ਕਿ ਬਾਈ ਮੈਂ ਸਮਾਜ ਸੇਵੀ ਹਾਂ, ਪਰ ਫਿਰ ਵੀ ਬਾਈ ਜਿਹੜੀਆਂ ਸੰਸਥਾਵਾਂ ਤਿੰਨ ਸੌ ਪੈਂਹਠ ਦਿਨ ਕੰਮ ਕਰਦੀਆਂ ਨੇ ਉਹਨਾਂ ਨੂੰ ਤਜਰਬਾ ਜ਼ਿਆਦਾ ਹੈ, ਤਾਂ ਉਹਨਾਂ ਨਾਲ ਜੁੜ ਕੇ ਕੰਮ ਕਰੋ, ਤੁਹਾਡਾ ਪੈਸਾ ਖਰਾਬ ਨਹੀਂ ਹੋਏਗਾ। ਕਿਸੇ ਰਿਪਿਊਟਡ ਤੇ ਕਿਸੇ ਗਰਾਊਂਡ ਤੇ ਐਨਜੀਓ, ਜਿਹੜੀਆਂ ਐਨਜੀਓਜ਼ ਹੁਣ ਇੱਕੋ ਦਮ ਪ੍ਰਗਟ ਹੋ ਰਹੀਆਂ ਨੇ ਇੰਡੀਵਿਜੂਅਲ ਲੈਵਲ ਤੇ, ਉਹ ਤਾਂ ਚਲੋ ਉਹ ਵੀ ਵਿੱਚ ਚੰਗੇ ਹੋਣਗੇ, ਕਿਉਂਕਿ ਅਸੀਂ ਤਾਂ ਸਮਾਨ ਨੂੰ ਨਾ ਕਰ ਰਹੇ ਹਾਂ, ਕਿਉਂਕਿ ਅਸੀਂ ਸਮਾਨ ਵੇਸਟ ਹੁੰਦਾ ਵੀ ਦੇਖ ਰਹੇ ਹਾਂ, ਲੋਕੀ ਗੋਦਾਮਾਂ ਦੇ ਗੋਦਾਮ ਭਰੀ ਜਾਂਦੇ ਨੇ, ਭਰੀ ਜਾਂਦੇ ਨੇ। ਉਹ ਕੱਲ ਨੂੰ ਕਿਸੇ ਨੇ ਖਰਾਬ ਹੁੰਦੇ ਸਮਾਨ ਦੀ ਤਾਂ ਵੀਡੀਓ ਪਾਣੀ ਨਹੀਂ ਕਿ ਦੇਖੋ ਜੀ ਸਾਡੇ ਕੋਲ ਇੰਨਾ ਸਮਾਨ ਆਇਆ ਸੀ, ਆ ਖਰਾਬ ਹੋ ਗਿਆ ਪਿਆ, ਤਾਂ ਕਿਸੇ ਨੇ ਬਸ ਵੰਡਦੇ ਦੀ ਪਾਣੀ ਆ ਤੇ ਸਮਾਨ ਬਹੁਤ ਜ਼ਿਆਦਾ ਪਹੁੰਚ ਰਿਹਾ। ਸੋਚ ਸਮਝ ਕੇ ਆਪਣੀ ਸੇਵਾ ਕਰੋ। ਔਰ ਮੈਡੀਕਲ ਸੇਵਾ ਕਰਨ ਦੇ ਲਈ ਤੁਸੀਂ ਸਾਨੂੰ ਸੰਪਰਕ ਕਰੋ, ਕਿਉਂਕਿ ਅੱਗੇ ਸਾਨੂੰ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਦਸ ਸਾਲ ਤੋਂ ਦਵਾਈਆਂ ਦੀ ਉਹ ਲੋੜ ਆ, ਅੱਗੇ ਵੀ ਚੱਲਣੀ ਹੈ। ਤਾਂ ਤੁਸੀਂ ਏਕ ਜ਼ਰੀਆ ਫਾਊਂਡੇਸ਼ਨ ਨਾਲ ਜੁੜੇ ਰਹੋ ਤੇ ਸੇਵਾ ਕਰਦੇ ਰਹੋ ਤੇ ਆਪਣੇ ਸੁਝਾਅ ਕਮੈਂਟ ਕਰਕੇ ਦੱਸਦੇ ਰਹੋ। ਤਾਂ ਮੈਨੂੰ ਲੱਗਦਾ ਹੈ ਕਿ ਦਾਨ ਲੈਣਾ ਤੇ ਦਾਨ ਦੇਣਾ ਬੜਾ ਹੀ ਸੌਖਾ ਹੈ, ਪਰ ਦਾਨ ਪਚਾਣਾ ਤੇ ਦਾਨ ਸਹੀ ਜਗ੍ਹਾ ਤੇ ਲਵਾਉਣਾ ਇਹ ਬਹੁਤ ਔਖਾ ਕੰਮ ਹੈ। ਸਾਨੂੰ ਬਹੁਤ ਲੋਕ ਫੋਨ ਕਰ ਰਹੇ ਨੇ ਕਿ ਟਰੱਕ ਖੜੇ ਭਰੇ ਪਏ ਨੇ ਰਾਸ਼ਨ ਦੇ, ਲੈ ਲਓ। ਨਹੀਂ, ਸਾਡੇ ਵੱਲੋਂ ਇੱਕ ਦਵਾਈ ਦੀ ਗੋਲੀ ਵੀ ਹੈ ਨਾ, ਉਹ ਵੀ ਸਹੀ ਜਗ੍ਹਾ ਲੱਗੇਗੀ, ਇਹ ਸਾਡੀ ਗਰੰਟੀ ਹੈ। ਕਿਉਂਕਿ ਸਾਨੂੰ ਉਹ ਚੀਜ਼ ਬਿਲਕੁਲ ਵਧੀਆ ਨਹੀਂ ਲੱਗਦੀ ਕਿ ਭਰ ਲਓ ਪਹਿਲਾਂ, ਜੋ ਆਂਦਾ ਆਣ ਦੇ। ਕਿਉਂਕਿ ਸਾਨੂੰ ਲੋਕ ਬਹੁਤ ਫੋਨ ਕਰ ਰਹੇ ਨੇ ਕਿ ਆਹ ਲੈ ਲਓ, ਆਹ ਲੈ ਲਓ। ਅਸੀਂ ਬਿਲਕੁਲ ਨਾ ਕਰ ਰਹੇ ਹਾਂ, ਕਿਉਂਕਿ ਸਾਨੂੰ ਇਹ ਪਤਾ ਹੈ ਕਿ ਤੁਸੀਂ ਲੋਕਾਂ ਨੇ ਸਾਡੇ ਤੇ ਭਾਰ ਚੜਾ ਦੇਣਾ ਸਾਨੂੰ ਉਹ ਦੇ ਕੇ, ਤੇ ਅੱਗੋਂ ਜੇ ਅਸੀਂ ਉਹਨੂੰ ਸਹੀ ਜਗ੍ਹਾ ਨਾ ਪਹੁੰਚਾ ਪਾਏ, ਸਾਡੇ ਲਈ ਪਾਪ ਹੈ, ਤਾਂ ਅਸੀਂ ਉਹ ਪਾਪ ਨਹੀਂ ਖੱਟਣਾ ਚਾਹੁੰਦੇ। ਇਸ ਕਰਕੇ ਭਾਈ ਜ਼ਿਆਦਾ ਤੱਤੇ ਹੋ ਕੇ, ਜ਼ਿਆਦਾ ਐਗਰੈਸਿਵ ਹੋ ਕੇ, ਥੋੜਾ ਜਿਹਾ ਆਰਾਮ ਨਾਲ ਛੇ ਮਹੀਨੇ ਸਾਲ ਚੱਲੂਗੀ ਇਹ ਸੇਵਾ। ਔਰ ਅੱਗੇ ਕਿਹੜਾ ਪੰਜਾਬ 'ਚ ਨਹੀਂ ਲੋੜਾਂ ਪੈਣੀਆਂ, ਬਹੁਤ ਲੋੜਾਂ ਨੇ ਪੰਜਾਬ 'ਚ। ਫਿਲਹਾਲ ਦੀ ਘੜੀ ਲੋਕਾਂ ਦੇ ਘਰਾਂ 'ਚ ਪਾਣੀ ਭਰਿਆ ਹੋਇਆ ਔਰ ਉਹਨਾਂ ਦੇ ਘਰ ਤੱਕ ਜਾਣ ਦਾ ਸਾਧਨ ਨਹੀਂ। ਲੋਕ ਘਰ ਛੱਡਣ ਨੂੰ ਤਿਆਰ ਨਹੀਂ, ਕਿਉਂਕਿ ਕਹਿੰਦੇ ਸਾਡੇ ਘਰਾਂ 'ਚ ਚੋਰੀ ਨਾ ਹੋ ਜਾਵੇ। ਫਿਲਹਾਲ ਦੀ ਘੜੀ ਬੜੀ ਗਰਾਊਂਡ ਤੇ ਜਾ ਕੇ ਪਹਿਲਾਂ ਅਸੈਸਮੈਂਟ ਕਰੋ ਕੀ ਚਾਹੀਦਾ, ਫਿਰ ਦੁਬਾਰਾ ਜਾਓ। ਦੋ ਦਿਨ ਲਾ ਲਓ, ਤਿੰਨ ਦਿਨ ਲਾ ਲਓ, ਚਾਰ ਦਿਨ ਲਾ ਲਓ, ਐਦਾਂ ਹੀ ਘਰੋਂ ਚੱਕ ਕੇ ਨਾ ਜਾਓ ਕਿ ਲੈ ਜਾਓ ਟਰੱਕ ਭਰ ਕੇ ਜੀ, ਆਹ ਚੀਜ਼ ਦੀ ਲੋੜ ਤਾਂ ਹੋਣੀ ਆ ਉੱਥੇ। ਨਹੀਂ, ਤੁਸੀਂ ਜਾਓਗੇ, ਤੁਹਾਨੂੰ ਪਿੰਡਾਂ ਦੇ ਮੋੜਾਂ ਤੇ ਹੀ ਲੋਕ ਉਹੀ ਸੇਮ ਚਿਹਰੇ ਰੋਜ਼ ਉਹੀ ਇਕੱਠਾ ਕਰੀ ਜਾਂਦੇ ਸਮਾਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਾਣ ਵਾਲਾ ਚਿਹਰਾ ਹਰ ਵਾਰੀ ਨਵਾਂ ਹੈ, ਪਰ ਉੱਥੇ ਤਾਂ ਚਿਹਰੇ ਉਹੀ ਨੇ ਨਾ। ਤਾਂ ਉੱਥੇ ਦੇ ਲੋਕਲ ਸਰਪੰਚਾਂ ਨੂੰ ਮਿਲ ਕੇ, ਸਰਪੰਚ ਪੰਜਾਬ ਦੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ। ਤੁਹਾਡੇ ਪਿੰਡ 'ਚ ਤੁਸੀਂ ਜਿਹੜੇ ਬੰਦੇ ਨੂੰ ਮਦਦ ਕਰਨ ਲਈ ਕਹੋਗੇ, ਅਸੀਂ ਉਹਦੀ ਵੀ ਮਦਦ ਕਰਾਂਗੇ। ਦਵਾਈ ਦਾਰੂ ਤਾਂ ਚਲੋ ਤਿੰਨ ਸੌ ਪੈਂਹਠ ਦਿਨ ਚੱਲਦੀ ਹੈ, ਉਸ ਤੋਂ ਇਲਾਵਾ ਵੀ ਜਿਵੇਂ ਜਿਵੇਂ ਸੰਗਤ ਸਾਨੂੰ ਸੇਵਾ ਭੇਜਦੀ ਗਈ, ਅਸੀਂ ਉਵੇਂ ਉਵੇਂ ਕਰਦੇ ਰਵਾਂਗੇ। ਦਵਾਈ ਦਾ ਵਾਅਦਾ ਹੈ ਕਿ ਦਵਾਈ ਦਾਰੂ ਤੋਂ ਨਹੀਂ ਮਰਨ ਦਿੰਦੇ, ਮਹਾਰਾਜ ਕਿਰਪਾ ਕਰਨ, ਪਰ ਉਸ ਤੋਂ ਇਲਾਵਾ ਤਾਂ ਜਿਵੇਂ ਜਿਵੇਂ ਸੇਵਾ ਆਈ ਉਵੇਂ ਉਵੇਂ ਹੀ ਹੈ। ਤਾਂ ਜੁੜੇ ਰਹੋ ਇੱਕ ਜ਼ਰੀਆ ਫਾਊਂਡੇਸ਼ਨ ਦੇ ਨਾਲ, ਸਾਡੇ ਨੰਬਰਾਂ ਤੇ ਸੰਪਰਕ ਰੱਖੋ। ਮੈਂ ਆਪਣੇ ਪਰਸਨਲ ਨੰਬਰ ਵੀ ਬੜੇ ਲੋਕਾਂ ਨੂੰ ਵੰਡ ਰਿਹਾ ਕਿ ਚਲੋ ਮੇਰੇ ਨਾਲ ਵੀ ਟੱਚ 'ਚ ਰਹੋ ਤੇ ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹੋ। ਉਹਦਾ ਫਾਇਦਾ ਨਹੀਂ ਮੈਂ ਆਵਾਂ ਇੱਥੇ ਪਾਣੀ ਦੀ ਬੋਤਲ ਦੇ ਕੇ ਫੋਟੋ ਕਰਾ ਕੇ ਫੇਸਬੁੱਕ ਤੇ ਜਾਵਾਂ, ਉਹਦਾ ਕੋਈ ਫਾਇਦਾ ਨਹੀਂ।
ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਮੈਂ ਕਰਦਾ ਸਾਰੇ ਟੀਮ।
ਸੇਵਾ ਚਾਹ ਦਰਸ਼ਨ ਹੋ ਗਏ ਤੁਹਾਡੇ ਬਾਅਦ ਅਰਦਾਸ ਕਰ ਰਹੇ ਨਾ। ਇਹ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ, ਕੋਈ ਵੀ ਬੰਦਾ ਘਰ ਨਹੀਂ ਬੈਠਾ, ਜਿਹਨੂੰ ਵਿਚਾਰੇ ਨੂੰ ਨਹੀਂ ਵੀ ਕਰਨਾ ਆਉਂਦਾ ਨਾ ਕਿਵੇਂ ਜਾਣਾ, ਕਿੱਥੇ ਕਰਨਾ, ਕੀ ਕਰੀਏ, ਪਰ ਲੁਧਿਆਣਿਓਂ ਅਸੀਂ ਤੁਰ ਪਏ ਸਾਰੇ ਕਿ ਕੁਛ ਨਾ ਕੁਛ ਕਰੀਏ।
ਲੱਗੀਆਂ ਦਾਣੇ ਆ।
ਉਸ ਅਕਾਲ ਪੁਰਖ ਦੀ ਕਿਰਪਾ ਤੇ ਤੁਹਾਡੇ ਸਾਥ ਨਾਲ ਅੱਜ ਏਕ ਜ਼ਰੀਆ ਫਾਊਂਡੇਸ਼ਨ ਪੰਜਾਬ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੀ ਹੈ ਜੀ। ਕਿਉਂਕਿ ਏਕ ਜ਼ਰੀਆ ਫਾਊਂਡੇਸ਼ਨ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜੀ ਕਿ ਗਰਾਊਂਡ ਤੇ ਜਾ ਕੇ ਦੇਖ ਕੇ ਕਿਹੜੀ ਚੀਜ਼ ਦੀ ਲੋੜ ਹੈ, ਦਾਨ ਦੀ ਦੁਰਵਰਤੋਂ ਨਾ ਹੋ, ਡੋਨੇਸ਼ਨ ਕਰਨ ਵਾਲੇ ਦੇ ਡੋਨਰ ਦੀ ਸੇਵਾ ਸਿੱਧੀ ਲੋੜਵੰਦ ਤੱਕ ਪਹੁੰਚੇ, ਉਹ ਕਿਸੇ ਵੀ ਤਰੀਕੇ ਨਾਲ ਖਰਾਬ ਨਾ ਹੋਵੇ। ਇਸੇ ਲਈ ਏਕ ਜ਼ਰੀਆ ਫਾਊਂਡੇਸ਼ਨ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਇੰਨੇ ਸਾਲਾਂ ਤੋਂ। ਔਰ ਗਰਾਊਂਡ ਤੇ ਏਕ ਜ਼ਰੀਆ ਫਾਊਂਡੇਸ਼ਨ ਨੇ ਬਹੁਤ ਕੁਝ ਮਹਿਸੂਸ ਕੀਤਾ ਕਿ ਸੇਵਾ ਤਾਂ ਹਜੇ ਸ਼ੁਰੂ ਹੋਈ ਹੈ, ਆਉਣ ਵਾਲੇ ਦਸ ਪੰਦਰਾਂ ਦਿਨਾਂ ਬਾਅਦ ਜਦੋਂ ਪਾਣੀ ਨੀਚੇ ਹੋਣਾ, ਅਸਲ ਸੇਵਾ ਦੀ ਤਾਂ ਉਦੋਂ ਲੋੜ ਪੈਣੀ ਹੈ। ਫਿਲਹਾਲ ਦੀ ਘੜੀ ਏਕ ਜ਼ਰੀਆ ਫਾਊਂਡੇਸ਼ਨ ਤੇ ਆਪਣੇ ਡਾਕਟਰਸ ਦੀ ਟੀਮ ਨੂੰ ਨਾਲ ਲੈ ਕੇ ਮੈਡੀਕਲ ਸੇਵਾ ਦੇ ਵਿੱਚ ਜੁਟ ਚੁੱਕੀ ਹੈ। ਔਰ ਅੱਗੇ ਜਿਵੇਂ ਜਿਵੇਂ ਪਿੰਡ ਵਾਲਿਆਂ ਦੀ ਲੋੜ ਅਨੁਸਾਰ ਜੋ ਸੇਵਾ ਦੀ ਲੋੜ ਹੋਈ, ਅਸੀਂ ਉਹੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਵੀ ਚੀਜ਼ ਦੀ ਦੁਰਵਰਤੋਂ ਨਾ ਹੋਵੇ, ਕੋਈ ਫਾਲਤੂ ਸਮਾਨ ਨਾ ਪਹੁੰਚੇ ਔਰ ਜਿਹੜੀ ਚੀਜ਼ ਦੀ ਲੋੜ ਨਹੀਂ ਹੈ ਉਹ ਤਾਂ ਬਿਲਕੁਲ ਵੀ ਨਾ ਉੱਥੇ ਭੇਜੀ ਜਾਵੇ।
ਬਾਕੀ ਜਿਹੜੇ ਅੱਜ ਲੋਕ ਪੀੜਤ ਨੇ ਇਹਨਾਂ ਹੜ੍ਹਾਂ ਕਰਕੇ, ਉਹਨਾਂ ਨੂੰ ਜਦੋਂ ਜਾ ਕੇ ਨੇੜਿਓਂ ਦਰਸ਼ਨ ਕਰਨ ਦਾ ਮੌਕਾ ਮਿਲਿਆ ਤਾਂ ਸਾਰਿਆਂ ਨੇ ਖਿੜੇ ਮੱਥੇ ਫਤਿਹ ਬੁਲਾ ਕੇ ਚਾਹ ਪਾਣੀ ਦੁੱਧ ਪੁੱਛਿਆ। ਬਾਕੀ ਜੇ ਕੋਈ ਵੀ ਵੀਰ ਭੈਣ ਦਵਾਈਆਂ ਦੀ ਸੇਵਾ ਕਰਨਾ ਚਾਹੁੰਦਾ ਤਾਂ ਉੱਪਰ ਨੰਬਰ ਦਿੱਤਾ ਹੋਇਆ, ਪਲੀਜ਼ ਸਾਨੂੰ WhatsApp ਕਰੋ ਜੀ।
ਅਨਮੋਲ ਕਵਾਤਰਾ ਜੀ ਐਨਜੀਓ, ਪੰਜਾਬ 'ਚ ਕੋਈ ਵੀ ਮਰੀਜ਼ ਆ ਕਿਸੇ ਤਰ੍ਹਾਂ ਦਾ ਵੀ, ਸੇਵਾ ਬਹੁਤ ਤਗੜੀ ਨਿਭਾ ਰਿਹਾ।
ਤੇ ਜਿੰਨੀ ਵਾਰ ਮਰਜ਼ੀ ਮਾਰ ਲੈਣ, ਪੰਜਾਬ ਨਹੀਂ ਇਹਨਾਂ ਕੋਲ ਮਰਨਾ, ਜਿੱਥੇ ਮਰਜ਼ੀ ਮਾਰ ਲੈਣ, ਨਾ ਮਰਨਾ ਨਹੀਂ।
ਨਹੀਂ ਮਰਨਾ।
ਇਹ ਨ- ਪੰਜਾਬ ਨੇ ਮਰਦੇ ਮਰਦੇ ਨੇ ਰਾਜ ਲੈ ਲੈਣਾ ਆਪਣਾ ਇਹਨਾਂ ਕੋਲ।
ਪੰਜਾਬ ਦੇ ਜੰਮਿਆਂ ਨੇ ਕਦੇ ਨਹੀਂ ਹੀਰ ਕਿਸੇ ਦੀ ਮੰਨੀ।